ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਮੀਜ਼ ਤੇ ਕਲੀਆਂ ਪਾਉਣ ਦਾ ਗੁੰਮ ਸਿਲਾਈ ਦੇ ਨਾਲ ਤਰੀਕਾ ਦੱਸਾਂਗੇ ਵੀ ਕਮੀਜ਼ ਦੇ ਉੱਪਰ ਕਲੀ ਆ ਜਿਹੜੀ ਕਿਸ ਤਰ੍ਹਾਂ ਪਾਈ ਜਾਂਦੀ ਹੈ, ਠੀਕ ਆ। ਦੇਖੋ ਜੀ, ਮੇਰੇ ਕੋਲ ਮੈਂ ਕਮੀਜ਼ ਦੇ ਤਿੰਨ ਪੱਲੇ ਕਟਾਈ ਕਰ ਲਏ, ਠੀਕ ਹੈ ਜੀ। ਆਹ ਲਓ ਜੀ, ਇਹ ਇੱਕ ਪੱਲਾ ਹੋ ਗਿਆ, ਇਹ ਦੂਸਰਾ ਹੋ ਗਿਆ, ਇੱਕ ਹੋਰ ਆ, ਠੀਕ ਹੈ। ਇੰਨਾ ਇਹਨਾਂ ਦਾ ਘੇਰ ਹੈਗਾ ਜੋ ਤੇਈ ਇੰਚ ਤਿਆਰ ਆ, ਠੀਕ ਹੈ। ਮੈਂ ਇੱਕ ਕਲੀ ਪਾ ਕੇ ਤੁਹਾਨੂੰ ਦਿਖਾ ਦਿੰਨੀ ਆ, ਦੂਸਰੀ ਕਲੀ ਫਿਰ ਆਪਾਂ ਬਾਅਦ ਚ ਪਾ ਲਾਂਗੇ, ਕਿਉਂਕਿ ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਇਹ ਆਪਣੇ ਕੋਲੇ ਪੱਲੇ ਆ, ਆ ਵੀ ਸਿੱਧੀ ਸਾਈਡ ਆ, ਆ ਵੀ ਸਿੱਧੀ ਸਾਈਡ ਆ ਇਹਨਾਂ ਦੀ, ਠੀਕ ਹੈ ਜੀ। ਇਹਦਾ ਇੱਕ ਸਾਈਡ ਰੱਖ ਲਓ, ਜਾਂ ਉਧਰਲੀ ਰੱਖ ਲਓ ਜਾਂ ਇੱਧਰਲੀ ਰੱਖ ਲਓ, ਕੋਈ ਵੀ ਰੱਖ ਲਓ। ਆਹ ਕਲਰ ਦੀ ਆਪਣੇ ਕੋਲੇ ਕਲੀਆਂ ਨੂੰ ਉਹ ਲੇਸ ਦੇ ਕੇ ਗਏ ਆ, ਠੀਕ ਹੈ ਜੀ। ਤੁਹਾਨੂੰ ਮੈਂ ਦਿਖਾਉਂਦੀ ਆ, ਆਹ ਵਾਲੀ ਲੇਸ ਆ, ਠੀਕ ਹੈ ਜੀ। ਇਹ ਇਸ ਕਲਰ ਦੇ ਨਾਲ ਤਾਂ ਕੋਈ ਮੈਚਿੰਗ ਨਹੀਂ ਹੈ, ਪਰ ਇਹਨਾਂ ਦੀ ਬਾਟਮ ਇਸ ਕਲਰ ਦੀ ਆ, ਉਹਦਾ ਕਰਕੇ ਆਪਾਂ ਮੈਚਿੰਗ ਕਰਕੇ ਫਿਰ ਇਹ ਲੇਸ ਪਾਈ ਆ, ਠੀਕ ਹੈ ਜੀ। ਇਹ ਜੈਂਪਰ ਆ, ਆਹ ਆਹ ਕਲਰ ਦੀ ਇਹਨਾਂ ਦੀ ਬਾਟਮ ਆ, ਠੀਕ ਹੈ ਜੀ। ਤਾਂ ਉਹਨਾਂ ਨੇ ਇਹ ਵਾਲੀ ਲੇਸ ਲਵਾਈ ਆ। ਹਾਂਜੀ, ਇਹ ਕਲੀ ਆਪਾਂ ਪਾਉਂਦੇ ਆ। ਦੇਖੋ ਜੀ, ਆਪਾਂ ਇੱਕ ਪੱਲਾ ਲੈ ਲੈਣਾ ਜੋ ਸੈਂਟਰ ਵਿੱਚ ਆ, ਦੋਨੇ ਪਾਸੇ ਇੱਕੋ ਜਿਹਾ ਰੱਖ ਕੇ ਪਾਉਣਾ ਗਾ, ਠੀਕ ਹੈ ਜੀ। ਆਹ ਜਿਹੜਾ ਮਾਰਜਨ ਰੱਖਣਾ ਇੰਚੀ ਟੇਪ ਨਾਲ ਤੁਹਾਨੂੰ ਮੈਂ ਮਾਰਕਿੰਗ ਕਰਕੇ ਵੀ ਦੱਸ ਦਿੰਨੀ ਆ ਵੀ ਕਿੰਨੇ ਕਿੰਨੇ ਚੌੜੇ ਪੱਲੇ ਆਪਾਂ ਇਹ ਲਏ ਆ। ਆਹ ਦੇਖੋ ਜੀ, ਇਹਨਾਂ ਦੇ ਪੱਲਿਆਂ ਦੀ ਮੈਂ ਮੋਟਾਈ ਕਰਕੇ ਵੀ ਤੁਹਾਨੂੰ ਦੱਸ ਦਿੰਨੀ ਆ। ਦੇਖੋ, ਸਾਢੇ ਕੁ ਨੌ ਇੰਚ ਦਾ ਇੱਕ ਆ, ਠੀਕ ਹੈ। ਨੌ ਇੰਚ ਰਹਿ ਜਾਣਾ, ਕਿਉਂਕਿ ਅੱਧੀ ਅੱਧੀ ਇੰਚ ਸੀਨ 'ਚ, ਤਾਂ ਹੀ ਮੈਂ ਸਾਢੇ ਨੌ ਨੌ ਇੰਚ ਦੇ ਤਿੰਨ ਪੱਲੇ ਇੱਕੋ ਜਿਹੇ ਕੱਟੇ ਆ, ਠੀਕ ਹੈ ਜੀ। ਤੇ ਨੌ ਨੌ ਰਹਿ ਜੂਗਾ, ਠੀਕ ਹੈ ਜੀ। ਇੱਕੀ ਇੰਚ ਇਹਨਾਂ ਦਾ ਉਹੀ ਘੇਰ ਤਿਆਰ ਹੋ ਜਾਊਗਾ, ਠੀਕ ਹੈ ਜੀ। ਪਾਸੇ ਐਕਸਟਰਾ ਮਾਰਜਨ ਰਹੂਗਾ। ਵੀਹ ਇੰਚ ਆਪਾਂ ਘੇਰ ਇਹਨਾਂ ਦਾ ਤਿਆਰ ਕਰਨਾ ਗਾ। ਆ ਲਓ ਜੀ, ਇਸ ਤਰ੍ਹਾਂ ਰੱਖੂੰਗੀ। ਇਹ ਲੇਸ ਦਾ ਸਿੱਧਾ ਪੁੱਠਾ ਪਾਸਾ ਦੇਖ ਲਿਓ ਤੁਸੀਂ, ਠੀਕ ਹੈ ਜੀ। ਆਪਾਂ ਸਿੱਧੀ ਸਾਈਡ ਸਿੱਧਾ ਗਾ ਪਾਸਾ, ਤਾਂ ਸਿੱਧੀ ਹੀ ਉੱਪਰ ਆਉਣੀ ਚਾਹੀਦੀ ਹੈ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਰੱਖ ਲਿਓ। ਇਸ ਤਰ੍ਹਾਂ ਰੱਖ ਕੇ ਇੱਕ ਵਾਰ ਸੀਨ ਨੱਪ ਦਿਓ, ਠੀਕ ਹੈ ਜੀ। ਕੇਰਾ ਮੈਂ ਤੁਹਾਨੂੰ ਸੀਨ ਲਗਾ ਕੇ ਦਿਖਾਉਣੀ ਆ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ। ਅੱਧੀ ਅੱਧੀ ਇੰਚ ਵੱਧ ਰੱਖਿਓ ਜੀ। ਨੌ ਨੌ ਅਠਾਰਾਂ, ਤਿੰਨ ਪੱਲੇ ਆਪਣੇ ਕੋਲੇ ਇੱਕੀ ਹੋ ਗਿਆ। ਵੀਹ ਇੰਚ ਆਪਾਂ ਨੂੰ ਘੇਰ ਤਿਆਰ ਚਾਹੀਦਾ, ਐਕਸਟਰਾ ਮਾਰਜਨ। ਪਾਸੇ ਵਾਲੇ ਪੱਲੇ ਤਾਂ ਮੈਂ ਦਸ ਦਸ ਇੰਚ ਦੇ ਲਏ ਆ, ਕਿਉਂਕਿ ਤਿੰਨ ਤਿੰਨ ਇੰਚ ਤਰਪਾਈ ਫੋਲਡਿੰਗ ਦੇ ਵਿੱਚ ਵੀ ਕੱਪੜਾ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਕੱਚੇ ਕਰ ਲਿਓ ਕਲੀ ਨੂੰ ਕੇਰਾ, ਫਿਰ ਇਹਦੇ ਉੱਪਰ ਦੂਸਰੇ ਕੱਪੜੇ ਦੀ ਆਪਾਂ ਮੈਂ ਤੁਹਾਨੂੰ ਦੱਸੂੰਗੀ ਕਿਵੇਂ ਸੀਨ ਲਾਣੀ ਹੈ, ਠੀਕ ਹੈ। ਇਸ ਤਰ੍ਹਾਂ ਸੀਨ ਲਾ ਲਿਓ ਪਹਿਲਾਂ, ਠੀਕ ਹੈ ਜੀ। ਆਪਾਂ ਲਾ ਕੇ ਤੁਹਾਨੂੰ ਦਿਖਾਉਂਦੀ ਆਹ ਦੇਖੋ ਜੀ, ਆਪਾਂ ਪੱਲੇ ਦੇ ਉੱਪਰ ਇੱਕ ਦੇ ਉੱਪਰ ਜੁਆਇੰਟ ਕਰ ਲਈ। ਹੁਣ ਤੁਸੀਂ ਜਿਹੜਾ ਦੂਸਰਾ ਪੱਲਾ ਜੁਆਇੰਟ ਕਰੋਗੇ, ਠੀਕ ਹੈ। ਆਹ ਦੇਖੋ ਜੀ, ਇਹਦੀ ਹੁਣ ਉੱਪਰ ਉਲਟ ਸਾਈਡ ਆਉਣੀ ਚਾਹੀਦੀ ਹੈ, ਸਿੱਧੇ ਨਾਲ ਸਿੱਧਾ ਪਾਸਾ ਇਸ ਤਰ੍ਹਾਂ ਮੈਚ ਹੋਣਾ ਚਾਹੀਦਾ। ਇਸ ਤਰ੍ਹਾਂ ਮੈਚ ਕਰ ਲਿਓ ਇਹਨੂੰ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਚ ਕਰਕੇ, ਫਿਰ ਆਪਾਂ ਸਿਲਾਈ ਦਾ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਲਾਉਂਗੇ। ਇਸ ਤਰ੍ਹਾਂ ਰੱਖ ਲਿਆ ਜੀ। ਇਸ ਤਰ੍ਹਾਂ ਰੱਖ ਕੇ ਇਹਨੂੰ ਇਸ ਤਰ੍ਹਾਂ ਰੱਖੋਗੇ, ਸਿੱਧੇ ਨਾਲ ਸਿੱਧਾ ਪਾਸਾ ਇਹਦਾ ਵੀ ਆਉਣਾ ਚਾਹੀਦਾ ਆਹ ਵਾਲਾ, ਠੀਕ ਹੈ। ਇਹ ਸਿੱਧਾ ਪਾਸਾ ਸਿੱਧੇ ਨਾਲ ਮੈਚ ਹੋ ਗਿਆ। ਇਸ ਤਰ੍ਹਾਂ ਇਸ ਤਰ੍ਹਾਂ ਰੱਖ ਕੇ ਹੁਣ ਇਹਦੇ ਉੱਪਰ ਸੀਨ ਲਾ ਦਿਓ ਇੱਥੇ ਇੱਥੇ, ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਬਸ ਅੱਧੀ ਕੁ ਇੰਚੀ ਜਿਹੜੀ ਕਿ ਆਹ ਲੇਸ ਆ ਇੰਨੀ ਇੰਨੀ ਬਾਹਰ ਰਹਿਣੀ ਆ, ਜਿਹੜੀ ਮਜੈਂਟਾ ਕਲਰ ਤੁਹਾਨੂੰ ਦਿਖ ਰਿਹਾ ਇਹ ਸਾਰੀ ਸੀਨ ਵਿੱਚ ਆ ਜਾਣੀ ਆ, ਠੀਕ ਹੈ ਜੀ। ਸੀਨ ਦੇ ਵਿੱਚ ਦੇ ਦਿਓ ਇਸ ਤਰ੍ਹਾਂ ਕੱਪੜਾ, ਇਸ ਤਰ੍ਹਾਂ ਵਾਲ ਵਗੈਰਾ ਕੱਢਦੇ ਜਾਇਓ ਨਾਲ ਹੀ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਲਾਉਂਦੇ ਜਾਇਓ, ਠੀਕ ਹੈ ਜੀ। ਇਸ ਤਰ੍ਹਾਂ ਸਾਰੀ ਲੇਸ ਲਾ ਲਈ ਆ। ਲੇਸ ਲਾ ਕੇ ਮੈਂ ਤੁਹਾਨੂੰ ਸਿੱਧੀ ਸਾਈਡ ਕਰਕੇ ਇਹਦੀ ਕੱਪੜੇ ਦੀ ਦਿਖਾਉਂਦੀ ਹਾਂ ਵੀ ਕਿਵੇਂ ਬਣੂਗਾ, ਠੀਕ ਹੈ ਜੀ। ਇਸ ਤਰ੍ਹਾਂ ਜੇ ਤੁਸੀਂ ਪਹਿਲਾਂ ਇੱਕ ਵਾਰ ਇੱਕ ਪੱਲੇ ਤੇ ਜੁਆਇੰਟ ਕਰ ਲਓਗੇ, ਫਿਰ ਜਿਹੜੀ ਤੁਹਾਡੀ ਫਿਨਿਸ਼ਿੰਗ ਜ਼ਿਆਦਾ ਆਊਗੀ, ਠੀਕ ਹੈ ਜੀ। ਫਿਰ ਕੱਪੜਾ ਇਹ ਰਿਸਕੂਗਾ ਨਹੀਂ ਜ਼ਿਆਦਾ, ਠੀਕ ਹੈ ਜੀ। ਹੁਣ ਦੇਖੋ, ਇਹਦੀ ਸਿੱਧਾ ਪਾਸਾ ਕਰਕੇ ਆ ਲਓ ਜੀ, ਇਹ ਚੀਜ਼ ਬਣ ਰਹੀ ਹੈ ਇਹ। ਮੈਂ ਤੁਹਾਨੂੰ ਸਾਰੀ ਸੀਨ ਲਾ ਕੇ ਫਿਰ ਦਿਖਾਉਂਦੀ ਹਾਂ। ਆਹ ਦੇਖੋ ਜੀ, ਆਪਾਂ ਸਿੱਧੀ ਸੀਧ ਕਰਤਾ, ਸਿੱਧਾ ਪਾਸਾ ਕਰ ਲਿਆ ਇਹਦਾ, ਠੀਕ ਹੈ। ਇਸ ਤਰ੍ਹਾਂ ਲੱਗ ਗਈ ਇਹ ਤੇ ਹੁਣ ਇਹਦੇ ਉੱਪਰ ਇਹ ਸਿਲਾਈ ਇਸ ਤਰ੍ਹਾਂ ਨੱਪ ਦਿਓ ਤੁਸੀਂ, ਠੀਕ ਹੈ ਜੀ। ਧਿਆਨ ਨਾਲ ਨੱਪਿਓ, ਇੱਧਰ ਉੱਧਰ ਸੀਨ ਦੇ ਨਾ ਜਾਵੇ, ਇੱਕ ਸਾਰ ਸੀਨ ਵੱਜੇ ਉੱਪਰਲੀ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਦੇਖੋ, ਬਸ ਸੈਂਟਰ ਵਾਲਾ ਪੱਲਾ ਨੌਂ ਇੰਚ ਰੱਖ ਲਿਓ। ਵੀਹ ਇੰਚ ਘੇਰ ਦੇ ਲਈ ਦੋਨੇ ਸਾਈਡਾਂ ਵਾਲੇ ਪੱਲੇ ਆ ਜਿਹੜੇ ਆਹ ਵਾਲੇ ਪੱਲੇ ਹੋਣਗੇ, ਇਹ ਦਸ ਦਸ ਇੰਚ ਦੇ ਰੱਖ ਲਿਓ, ਠੀਕ ਹੈ, ਕਿਉਂਕਿ ਇੰਚ ਇੰਚ ਫੋਲਡਿੰਗ ਤਰਪਾਈ ਦੇ ਵਿੱਚ ਆਊਗਾ ਕੱਪੜਾ, ਉਹਦਾ ਕਰਕੇ। ਆਹ ਦੇਖੋ ਜੀ, ਇਹ ਗੁੰਮ ਸਿਲਾਈ ਦੇ ਨਾਲ ਫਿਨਿਸ਼ਿੰਗ ਦੇ ਨਾਲ ਇਸ ਤਰ੍ਹਾਂ ਜਿਹੜੇ ਕਲੀਆਂ ਜਿਹੜੀਆਂ ਉਹ ਇਸ ਤਰ੍ਹਾਂ ਲੱਗਣਗੀਆਂ, ਫਿਨਿਸ਼ਿੰਗ ਆਊਗੀ ਇਸ ਤਰ੍ਹਾਂ ਪੂਰੀ, ਠੀਕ ਹੈ ਜੀ। ਇਸ ਤਰ੍ਹਾਂ ਲਾ ਦਿਓ, ਠੀਕ ਹੈ ਜੀ। ਆ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਜੇ ਪੱਲੇ ਤੇ ਲਾ ਲਾਂਗੇ ਤੇ ਠੀਕ ਹੈ ਜੀ, ਨਹੀਂ ਤਾਂ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਠੀਕ ਆ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।